ਸਮਝਦੇ ਹੋ ਕਿ ਨਹੀਂ? ਕਈ ਵੇਲੇ ਰਸਤੇ ਵਿੱਚ ਹੀ ਕੋਈ ਇਦਾਂ ਹੋਵੇ ਤਾਂ ਬੰਦਾ ਟਹਿਣੀ ਦੇਖ ਕੇ ਐਉਂ ਸਿਰ ਘੁਮਾ ਲੈਂਦਾ ਜਾਂ ਇਦਾਂ ਨੀਵਾਂ ਹੋ ਜਾਂਦਾ ਕਿ ਇਹਦਾ ਅਸਰ ਮੇਰੇ ਤੇ ਨਾ ਹੋਵੇ, ਕਿਉਂਕਿ ਪਤਾ ਹੈ ਅਗਰ ਇਹ ਮੇਰੇ ਵੱਜੀ ਜਾਂ ਮੇਰੇ ਨਾਲ ਟੱਚ ਕੀਤੀ ਤਾਂ ਮੈਨੂੰ ਨੁਕਸਾਨ ਹੋਣਾ ਹੈ। ਹੁਣ ਜਦੋਂ ਉਹਨੇ ਕਿਹਾ, ਮਹਾਰਾਜ, ਜੇ ਦੋਨਾਂ ਪਾਸੇ ਕਾਂਟੇਦਾਰ ਝਾੜੀਆਂ ਹੋਣਗੀਆਂ, ਝਾੜੀਆਂ ਹੋਣਗੀਆਂ ਔਰ ਰਸਤਾ ਤੰਗ ਹੋਏਗਾ, ਤਾਂ ਫਿਰ ਮੈਂ ਆਪਣੇ ਕੱਪੜਿਆਂ ਨੂੰ ਸਮੇਟੂੰਗਾ ਔਰ ਆਪਣੇ ਆਪ ਨੂੰ ਉਹਨਾਂ ਝਾੜੀਆਂ ਤੋਂ, ਕੰਡਿਆਂ ਤੋਂ ਬਚਾਉਂਦਾ ਹੋਇਆ ਉਹ ਰਸਤਾ ਪਾਰ ਕਰ ਜਾਊਂ, ਕਿਉਂਕਿ ਜਾਣਾ ਜ਼ਰੂਰ ਹੈ ਤਾਂ ਫਿਰ ਜਾਣਾ ਤਾਂ ਇੱਦਾਂ ਹੀ ਪੈਣਾ ਹੈ। ਹਜ਼ਰਤ ਅਲੀ ਕਹਿੰਦੇ, ਬਸ ਪਰਹੇਜ਼ਗਾਰ ਦਾ ਮਤਲਬ ਵੀ ਇਹੀ ਹੈ ਕਿ ਦੁਨੀਆ ਦੇ ਵਿੱਚ ਚੱਲਦਿਆਂ ਹੋਇਆਂ ਚਾਰੋਂ ਤਰਫ ਗੁਨਾਹਾਂ ਦੀਆਂ, ਪਾਪਾਂ ਦੀਆਂ, ਬੁਰਾਈਆਂ ਦੀਆਂ ਬਹੁਤ ਕਾਂਟੇਦਾਰ ਝਾੜੀਆਂ ਹੈ। ਤਾਂ ਜਿਹੜਾ ਪਰਹੇਜ਼ਗਾਰ ਬੰਦਾ ਹੁੰਦਾ ਹੈ, ਉਹ ਇਹ ਸੰਸਾਰ ਦੇ ਸਫ਼ਰ ਨੂੰ ਇਦਾਂ ਗੁਜ਼ਾਰਦਾ ਹੈ ਕਿ ਆਪਣੇ ਆਪ ਨੂੰ ਉਹਨਾਂ ਗੁਨਾਹਾਂ ਤੋਂ, ਉਹਨਾਂ ਬੁਰਾਈਆਂ ਤੋਂ, ਮਾੜੇ ਕਰਮਾਂ ਤੋਂ ਇਦਾਂ ਬਚਾ ਕੇ ਚੱਲਦਾ ਹੈ ਕਿ ਇਹ ਪਾਪ ਦਾ ਕੰਡਾ, ਇਹ ਬੁਰਾਈ ਦਾ ਕੰਡਾ ਕਿਤੇ ਮੇਰੇ ਲੱਗ ਨਾ ਜਾਵੇ। ਸਮਝਦੇ ਹੋ ਕਿ ਨਹੀਂ? ਕਿਉਂਕਿ ਇਹ ਬੁਰਾਈ ਦਾ ਕੰਡਾ ਕਿਤੇ ਮੇਰੇ ਲੱਗ ਨਾ ਜਾਵੇ ਜਾਂ ਇਹ ਬੁਰਾਈ ਦੇ ਕੰਡੇ 'ਚ ਨਾ ਮੈਂ ਕਿਤੇ ਫਸ ਜਾਵਾਂ। ਜਿੱਦਾਂ ਬੰਦਾ ਕਹਿੰਦਾ ਨਾ, ਨਸ਼ਾ ਕੀਤਾ ਸੀ ਤਾਂ ਨਸ਼ੇ ਦੇ ਵਿੱਚ ਫਸ ਗਿਆ, ਆਦਤ ਪੈ ਗਈ। ਕਈਆਂ ਨੂੰ ਗਾਲੀ ਦੇਣ ਦੀ ਆਦਤ ਪੈ ਜਾਂਦੀ ਹੈ, ਤਾਂ ਸਮਝ ਲਓ ਉਹ ਗਾਲੀ 'ਚ ਫਸ ਗਏ। ਕਈਆਂ ਨੂੰ ਨਸ਼ਾ ਕਰਨ ਦੀ ਔਰ ਕਈਆਂ ਨੂੰ ਝੂਠ ਬੋਲਣ ਦੀ ਆਦਤ ਪੈ ਜਾਂਦੀ ਹੈ, ਕਈਆਂ ਨੂੰ ਬੁਰਾ ਕਰਮ ਕਰਨ ਦੀ ਆਦਤ ਪੈ ਜਾਂਦੀ। ਹੁਣ ਕਹਿੰਦਾ ਕੀ ਬੰਦਾ, ਇਹਨੂੰ ਹੇਰਾਫੇਰੀ ਕਰਨ ਦੀ ਆਦਤ ਹੈ, ਇਹਨੂੰ ਗਾਲੀ ਦੇਣ ਦੀ ਆਦਤ ਹੈ, ਇਹਨੂੰ ਝੂਠ ਬੋਲਣ ਦੀ ਆਦਤ ਹੈ। ਇਹਦਾ ਮਤਲਬ ਇਹ ਬੁਰਾਈਆਂ ਦੇ ਕੰਡਿਆਂ ਵਿੱਚ ਉਲਝ ਗਏ, ਫਸ ਗਏ ਹੈ ਬੁਰਾਈਆਂ ਦੇ ਕੰਡਿਆਂ 'ਚ ਔਰ ਆਪਣੀ ਜ਼ਿੰਦਗੀ ਕੰਡਿਆਂ 'ਚ ਫਸ ਕੇ ਬਰਬਾਦ ਕਰ ਰਹੇ ਹੈ। ਤਾਂ ਜਿਹੜਾ ਪਰਹੇਜ਼ਗਾਰ ਬੰਦਾ ਹੁੰਦਾ ਹੈ, ਉਹ ਕੀ ਕਰਦਾ ਹੈ? ਉਹਨੂੰ ਪਤਾ ਕਿ ਝੂਠ ਇੱਕ ਕੰਡਾ ਹੈ, ਨਸ਼ਾ ਇੱਕ ਕੰਡਾ ਹੈ, ਨਿੰਦਿਆ ਚੁਗਲੀ ਇੱਕ ਕੰਡਾ ਹੈ। ਹੁਣ ਮੈਂ ਨਿਕਲਣਾ ਵੀ ਇਹ ਸੰਸਾਰ ਦੇ ਮਾਰਗ ਤੇ ਹੈ, ਪਰ ਮੈਂ ਇਦਾਂ ਨਿਕਲਣਾ ਹੈ, ਇਹ ਝੂਠ ਦਾ ਕੰਡਾ ਮੇਰੇ ਨਾ ਲੱਗੇ, ਤਾਂ ਕਿ ਮੈਨੂੰ ਝੂਠ ਦੀ ਆਦਤ ਨਾ ਪਵੇ, ਮੈਂ ਝੂਠ 'ਚ ਨਾ ਫਸਾਂ, ਮੈਂ ਨਿੰਦਿਆ 'ਚ ਨਾ ਫਸਾਂ, ਮੈਂ ਚੁਗਲੀ 'ਚ ਨਾ ਫਸਾਂ, ਮੈਂ ਕਿਸੇ ਬੁਰਾਈ 'ਚ ਨਾ ਫਸਾਂ। ਮੈਂ ਹਰ ਬੁਰਾਈ ਤੋਂ ਬਚਦਾ ਬਚਦਾ ਇਹ ਜ਼ਿੰਦਗੀ ਦੇ ਸਫ਼ਰ ਨੂੰ ਗੁਜ਼ਾਰ ਦੇਵਾਂ। ਔਰ ਜਿਹੜਾ ਹਰ ਬੁਰਾਈ ਤੋਂ ਬਚਦਾ ਚੱਲਦਾ ਹੈ ਨਾ, ਰੱਬ ਦੀਆਂ ਰਹਿਮਤਾਂ ਤੱਕ, ਕਹਿ ਦਿਓ ਹੁਣ, ਪਹੁੰਚਦਾ ਵੀ ਉਹੀ ਹੈ। ਤਾਂ ਜੇ ਹੁਣ ਇਹ ਉਲਝ ਗਏ ਝੂਠ ਦੇ ਕੰਡਿਆਂ 'ਚ, ਉਲਝ ਗਏ ਹੇਰਾਫੇਰੀ ਦੇ ਕੰਡਿਆਂ 'ਚ, ਉਲਝ ਗਏ ਗਾਲੀ ਗਲੋਚ ਦੇ ਕੰਡਿਆਂ 'ਚ, ਉਲਝ ਗਏ ਨਫ਼ਰਤ ਦੇ ਕੰਡਿਆਂ 'ਚ, ਉਲਝ ਗਏ ਤੇਰੀ ਮੇਰੀ ਦੇ ਕੰਡਿਆਂ 'ਚ, ਤਾਂ ਫਿਰ ਅਸੀਂ ਰੱਬ ਦੇ ਘਰ ਤੱਕ ਤਾਂ ਕਦੀ ਪਹੁੰਚ ਨਹੀਂ ਪਾਵਾਂਗੇ, ਕਿਉਂਕਿ ਜਿਹੜਾ ਉਲਝ ਗਿਆ ਉਹ ਤਾਂ ਉੱਥੇ ਹੀ ਰਹਿ ਜਾਂਦਾ ਹੈ। ਸਮਝ ਰਹੇ ਹੋ ਕਿ ਨਹੀਂ? ਤੁਸੀਂ ਰਸਤੇ 'ਚ ਕੰਡਿਆਂ 'ਚ ਹੀ ਫਸ ਗਏ, ਤਾਂ ਹੁਣ ਕੰਡਿਆਂ ਜੋਗੇ ਹੀ ਰਹਿ ਗਏ। ਹੁਣ ਮੰਜ਼ਿਲ ਤੇ ਤਾਂ ਤੁਸੀਂ ਉਦੋਂ ਤੱਕ ਪਹੁੰਚ ਹੀ ਨਹੀਂ ਪਾਓਗੇ ਜਦ ਤੱਕ ਉਹ ਕੰਡਿਆਂ 'ਚੋਂ ਨਿਕਲਦੇ ਨਹੀਂ ਹੋ। ਕੰਡਿਆਂ 'ਚੋਂ ਨਿਕਲ ਕੇ ਹੀ, ਕੰਡਿਆਂ ਤੋਂ ਆਪਣਾ ਦਾਮਨ ਛੁਡਾ ਕੇ ਹੀ, ਆਪਣਾ ਕੱਪੜਾ ਛੁਡਾ ਕੇ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਇਸੇ ਤਰ੍ਹਾਂ ਇਹ ਬੁਰਾਈ, ਨਫ਼ਰਤ, ਈਰਖਾ, ਦਵੇਸ਼, ਕ੍ਰੋਧ, ਨਿੰਦਿਆ, ਚੁਗਲੀ, ਨਸ਼ੇ, ਇਹ ਜਿੰਨੀਆਂ ਬੁਰਾਈਆਂ ਦੇ ਕੰਡੇ ਐ, ਜੇ ਇਹਦੇ 'ਚ ਹੀ ਉਲਝੇ ਰਵਾਂਗੇ ਤਾਂ ਕਦੀ ਸਾਨੂੰ ਖੁਸ਼ੀਆਂ ਦੀ ਮੰਜ਼ਿਲ ਮਿਲ ਹੀ ਨਹੀਂ ਸਕਦੀ। ਇਸ ਲਈ ਜਿੱਦਾਂ ਜਿੱਦਾਂ ਅਸੀਂ ਆਪਣੇ ਦਾਮਨ ਨੂੰ, ਆਪਣੇ ਜੀਵਨ ਨੂੰ ਇਹਨਾਂ ਕੰਡਿਆਂ 'ਚੋਂ ਛੁਡਾਉਂਦੇ ਚਲੇ ਜਾਵਾਂਗੇ। ਬੰਦਾ ਕਹਿੰਦਾ ਝੂਠ ਦੇ ਕੰਡੇ 'ਚੋਂ ਨਿਕਲ ਗਿਆ, ਛੱਡਤਾ ਝੂਠ। ਹੁਣ ਨਿੰਦਿਆ ਦੇ ਕੰਡੇ 'ਚੋਂ ਨਿਕਲ ਗਿਆ, ਹੁਣ ਮੈਂ ਨਿੰਦਿਆ ਵੀ ਛੱਡੀ। ਹੁਣ ਮੈਂ ਬੁਰਾ ਬੋਲਣ ਦੇ ਕੰਡੇ 'ਚੋਂ ਨਿਕਲ ਗਿਆ, ਬੁਰਾ ਬੋਲਣਾ ਵੀ ਛੱਡਿਆ।
ਹੁਣ ਮੈਂ ਨਫ਼ਰਤ ਦੇ ਕੰਡੇ ਚੋਂ ਵੀ ਨਿਕਲ ਗਿਆ, ਨਫ਼ਰਤ ਛੱਡੀ, ਕ੍ਰੋਧ ਦੇ ਕੰਡੇ ਚੋਂ ਨਿਕਲ ਗਿਆ, ਕ੍ਰੋਧ ਛੱਡਿਆ। ਹੁਣ ਜਿੱਦਾਂ ਜਿੱਦਾਂ ਇੱਕ ਇੱਕ ਕੰਡੇ ਚੋਂ ਨਿਕਲਦੇ ਜਾਓਗੇ, ਤੁਹਾਡਾ ਰਸਤਾ ਕਲੀਅਰ ਹੁੰਦਾ ਜਾਏਗਾ ਔਰ ਤੁਸੀਂ ਬਹੁਤ ਜਲਦੀ ਫਿਰ ਮੰਜ਼ਿਲ ਤੱਕ ਪਹੁੰਚ ਜਾਓਗੇ। ਇਸ ਲਈ ਜਦੋਂ ਤੱਕ ਇਨਸਾਨ ਇਹ ਨਫ਼ਰਤ, ਬੈਰ, ਵਿਰੋਧ, ਬੁਰਾਈਆਂ 'ਚ ਹੀ ਉਲਝਿਆ ਹੋਇਆ ਹੈ, ਉਦੋਂ ਤੱਕ ਰੱਬ ਦੀਆਂ ਰਹਿਮਤਾਂ ਤੱਕ ਤਾਂ ਉਹ ਕਦੀ ਪਹੁੰਚ ਨਹੀਂ ਸਕਦਾ। ਉਦੋਂ ਤੱਕ ਉਹ ਆਪਣੇ ਜੀਵਨ ਨੂੰ, ਆਪਣੇ ਜਨਮ ਨੂੰ ਕਦੀ ਸਫਲ ਬਣਾ ਹੀ ਨਹੀਂ ਸਕਦਾ, ਕਿਉਂਕਿ ਜੀਵਨ ਦੀ ਸਫਲਤਾ, ਜੀਵਨ ਨੂੰ ਇੱਕ ਸਫ਼ਰ ਕਿਹਾ ਗਿਆ ਹੈ। ਕਹਿੰਦੇ ਨਾ, ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ। ਇਹ ਜ਼ਿੰਦਗੀ ਇੱਕ ਸਫ਼ਰ ਹੈ, ਪਰ ਇਹ ਸਫ਼ਰ ਦੀ ਸਫਲਤਾ ਮੰਜ਼ਿਲ ਤੇ ਪਹੁੰਚਣ ਵਿੱਚ ਹੈ, ਜਿਹਨੂੰ ਗੁਰੂਆਂ ਨੇ ਵੀ ਕਿਹਾ। ਜਰਾ ਗੌਰ ਕਰਨਾ, ਸ਼੍ਰੀ ਗੁਰੂ ਰਵਿਦਾਸ ਜੀ ਵੀ ਇਹੀ ਗੱਲ ਸਮਝਾ ਰਹੇ ਹੈ ਕਿ ਬਹੁਤ ਜਨਮ ਹੋ ਗਏ ਤੈਨੂੰ ਇਹ ਸਫ਼ਰ ਕਰਦੇ ਨੂੰ, ਪਰ ਹੁਣ ਕੁਛ ਐਸਾ ਕਰ ਲੈ ਕਿ ਹੁਣ ਇਹ ਸਫ਼ਰ 'ਚ ਹੀ ਨਾ ਨਿਕਲ ਜਾਵੇ ਜ਼ਿੰਦਗੀ, ਹੁਣ ਤੈਨੂੰ ਮੰਜ਼ਿਲ ਮਿਲ ਜਾਵੇ, ਯੇ ਜਨਮ ਤੁਮਾਰੇ ਲੇਖੇ। ਕਿਉਂਕਿ ਇੱਕ ਸਫ਼ਰ ਦੀ ਕਾਮਯਾਬੀ ਮੰਜ਼ਿਲ ਹੈ। ਅਸੀਂ ਕਿਹਨੂੰ ਕਹਿੰਦੇ ਸਫ਼ਰ ਪੂਰਾ ਹੋ ਗਿਆ? ਜਿਹਨੂੰ ਆਪਣੀ ਮੰਜ਼ਿਲ ਮਿਲ ਜਾਂਦੀ ਹੈ। ਤਾਂ ਜਿਹੜਾ ਰਸਤੇ ਹੀ ਉਲਝਿਆ ਰਵੇ। ਹੁਣ ਇੱਕ ਬੰਦਾ ਗੱਡੀ ਲੈ ਕੇ ਨਿਕਲਦਾ ਹੈ, ਰਸਤੇ 'ਚ ਝਗੜਾ ਪਾ ਕੇ ਬਹਿ ਗਿਆ, ਲੜਾਈ ਪਾ ਕੇ ਬਹਿ ਗਿਆ, ਉੱਥੇ ਹੀ ਇੱਕ ਦੂਜੇ ਨਾਲ ਗਲ ਘੁੱਟ ਰਹੇ ਹੈ, ਇੱਕ ਦੂਜੇ ਨੂੰ ਮਾਰ ਰਹੇ ਹੈ। ਤਾਂ ਕਿਸੇ ਨੇ ਫੋਨ, "ਕਿੱਥੇ ਆ?" "ਉਹ ਯਾਰ, ਰਸਤੇ 'ਚ ਹੀ ਝਗੜੇ 'ਚ ਫਸਿਆ ਆ।" ਹੁਣ ਉਹ ਕਹਿ ਸਕਦਾ ਕਿ ਮੇਰਾ ਸਫ਼ਰ ਪੂਰਾ ਹੋ ਗਿਆ? ਉਹ ਕਹਿ ਸਕਦਾ ਕਿ ਮੈਂ ਮੰਜ਼ਿਲ ਤੇ ਪਹੁੰਚ ਗਿਆ? ਨਹੀਂ, ਕਿਉਂਕਿ ਰਸਤੇ ਦੇ ਝਗੜਿਆਂ 'ਚ ਹੀ ਫਸਿਆ ਹੋਇਆ ਹੈ। ਪਰ ਜਦੋਂ ਐਦਾਂ ਚੱਲੇਗਾ ਕਿ ਕੋਈ ਝਗੜਾ ਨਹੀਂ ਔਰ ਯਾਤਰਾ ਕਰਦੇ ਕਰਦੇ ਖੁਸ਼ੀ ਦੇ ਨਾਲ ਮੰਜ਼ਿਲ ਤੇ ਪਹੁੰਚ ਜਾਏਗਾ, ਫਿਰ ਬੰਦਾ ਕਹੇਗਾ, ਮੇਰੀ ਯਾਤਰਾ ਸੰਪੂਰਨ ਹੋ ਗਈ। ਹੁਣ ਤੁਸੀਂ ਵੀ ਦੇਖੋ, ਤੁਹਾਡੇ ਜੀਵਨ ਦੀ ਯਾਤਰਾ ਸੰਪੂਰਨਤਾ ਦੀ ਤਰਫ ਜਾ ਰਹੀ ਹੈ? ਤੁਹਾਡੇ ਜੀਵਨ ਦੀ ਯਾਤਰਾ ਕੰਪਲੀਟ ਸੰਪੂਰਨਤਾ ਦੀ ਤਰਫ ਜਾ ਰਹੀ ਹੈ ਜਾਂ ਹਾਲੇ ਤੁਸੀਂ ਵੀ ਰਸਤੇ 'ਚ ਹੀ ਉਲਝੇ ਹੋਏ ਹੋ, ਨਫ਼ਰਤ ਵਿੱਚ, ਵੈਰ ਵਿਰੋਧ ਵਿੱਚ, ਨਸ਼ਿਆਂ 'ਚ, ਬੁਰਾਈਆਂ 'ਚ? ਅਗਰ ਇੱਥੇ ਹੀ ਉਲਝੇ ਰਹੋਗੇ ਤਾਂ ਫਿਰ ਯਾਦ ਰੱਖੋ, ਇਹ ਜੀਵਨ ਦਾ ਇੱਕ ਇੱਕ ਪਲ ਬੜਾ ਕੀਮਤੀ ਹੈ। ਇਹ ਸਮੇਂ ਨੇ ਨਹੀਂ ਰੁਕਣਾ, ਇਹ ਟਾਈਮ ਨੇ ਨਹੀਂ ਰੁਕਣਾ। ਜਿੱਦਾਂ ਕੋਈ ਤੁਹਾਨੂੰ ਕਹਿ ਦੇਵੇ, ਜ਼ਰਾ ਗੌਰ ਕਰਨਾ, ਕਿ ਭਾਈ ਤੇਰੀ ਕੱਲ੍ਹ ਤੜਕੇ 4 ਵਜੇ ਦੀ ਫਲਾਈਟ ਹੈ, ਟਾਈਮ ਨਾਲ ਪਹੁੰਚ ਜਾਈਂ ਏਅਰਪੋਰਟ ਤੇ, ਕਿਉਂਕਿ 4 ਵਜੇ ਫਲਾਈਟ ਉੱਡਣੀ ਹੈ। ਹੁਣ ਤੁਸੀਂ ਰਸਤੇ 'ਚ ਹੀ ਝਗੜਾ ਪਾ ਕੇ ਬਹਿ ਜਾਵੋ, ਉੱਥੇ ਹੀ ਗਾਲੀ ਗਲੋਚ ਕਰੀ ਜਾਵੋ, ਉੱਥੇ ਹੀ ਝਗੜਾ ਕਰੀ ਜਾਵੋ, ਤਾਂ ਹੁਣ ਕੀ ਗੱਲ? ਜ਼ਰਾ ਸੋਚੋ, ਤੁਹਾਡੀ ਫਲਾਈਟ ਨੇ ਰੁਕਣਾ ਥੋੜ੍ਹੀ ਹੈ ਕਿ ਬੰਦਾ ਉਲਝਿਆ ਪਿਆ ਤਾਂ ਮੈਂ ਰੋਕ ਲਵਾਂ। ਉਹ ਤਾਂ ਟਾਈਮ ਸਿਰ ਉੱਡ ਹੀ ਜਾਣੀ ਹੈ। ਹੁਣ ਤੁਹਾਨੂੰ ਕੀ ਚਾਹੀਦਾ ਹੈ? ਭਾਈ ਮੇਰੀ ਟਾਈਮ ਸਿਰ ਫਲਾਈਟ ਹੈ, ਮੈਂ ਝਗੜਿਆਂ 'ਚ ਨਾ ਪਵਾਂ, ਹਰ ਝਗੜੇ ਤੋਂ ਬਚਦਾ ਬਚਦਾ ਸਹੀ ਸਲਾਮਤ ਆਪਣੀ ਫਲਾਈਟ ਤੱਕ ਪਹੁੰਚ ਜਾਵਾਂ ਤਾਂ ਕਿ ਮੈਂ ਉਡਾਰੀ ਮਾਰਾਂ। ਪਰ ਇੱਥੇ ਬੰਦਾ ਕੀ ਕਰਦਾ? ਕੋਈ ਮਾੜਾ ਜਿਹਾ ਦੇਖ ਲਵੇ, ਉਹਦੇ ਨਾਲ ਉਲਝ ਜਾਂਦਾ, ਤੂੰ ਦੇਖ ਕਿੱਦਾਂ ਰਿਹਾ ਸੀ ਮੈਨੂੰ? ਹੁਣ ਭਾਈ ਉਹ ਅੱਖਾਂ ਬੰਦ ਕਰਕੇ ਬਹਿ ਜਾਵੇ। ਜ਼ਰਾ ਸੋਚੋ, ਐਵੇਂ ਹੀ ਬੰਦਾ ਖਾਮਖਾਹ ਇੱਕ ਦੂਜੇ ਨਾਲ ਝਗੜੇ ਮੋਲ ਲੈ ਰਿਹਾ ਹੈ। ਤਾਂ ਜਿਨ੍ਹਾਂ ਨੂੰ ਪਤਾ ਹੈ ਕਿ ਮੇਰੀ ਫਲਾਈਟ ਟਾਈਮ ਸਿਰ ਹੋਣੀ ਹੈ, ਮੈਂ ਉਡਾਰੀ ਮਾਰਨੀ ਹੈ ਰੱਬ ਦੀਆਂ ਰਹਿਮਤਾਂ ਦੀ, ਮੈਂ ਉਡਾਰੀ ਮਾਰਨੀ ਹੈ ਪ੍ਰਭੂ ਦੀਆਂ ਕਿਰਪਾਵਾਂ ਦੀ, ਤਾਂ ਉਹ ਫਿਰ ਛੋਟੇ ਮੋਟੇ ਝਗੜਿਆਂ 'ਚ ਉਲਝਦਾ ਨਹੀਂ ਹੈ। ਉਹ ਕਹਿੰਦਾ ਕੋਈ ਨਹੀਂ, ਉਹਨਾਂ ਕੁਝ ਬੋਲ ਦਿੱਤਾ ਤਾਂ ਵੀ ਕੋਈ ਗੱਲ ਨਹੀਂ। ਤਾਂ ਹੀ ਤਾਂ ਕਹਿੰਦੇ ਕੋਈ ਫਕੀਰਾਂ ਨੂੰ ਬੁਰਾ ਵੀ ਬੋਲ ਦਿੰਦਾ ਸੀ, ਫਕੀਰ ਕਹਿੰਦੇ, ਭਾਈ ਰੱਬ ਤੇਰਾ ਵੀ ਭਲਾ ਕਰੇ, ਕਿਉਂਕਿ ਉਲਝਣਾ ਨਹੀਂ ਹੈ, ਸਾਡੀ ਮੰਜ਼ਿਲ ਬਹੁਤ ਅੱਗੇ ਹੈ। ਇਹ ਉਲਝਦੇ ਉਹੀ ਫਿਰਦੇ ਜਿਨ੍ਹਾਂ ਦੇ ਸੁਪਨੇ ਛੋਟੇ ਛੋਟੇ ਹੁੰਦੇ ਆ। ਜਿਨ੍ਹਾਂ ਦੀ ਮੰਜ਼ਿਲ ਇੱਥੇ ਕੁ ਹੁੰਦੀ ਹੈ ਨਾ, ਉਹਨਾਂ ਨੂੰ ਪਤਾ ਬਸ ਇੱਥੋਂ ਘਰ, ਘਰ ਤੋਂ ਇੱਥੇ, ਤਾਂ ਫਿਰ ਰਸਤੇ ਜੋ ਮਰਜ਼ੀ ਕਰੀ ਜਾਓ। ਤਾਂ ਜਿਨ੍ਹਾਂ ਨੂੰ ਪਤਾ ਮੇਰਾ ਮੁਕਾਮ ਬਹੁਤ ਅੱਗੇ, ਕਿਉਂਕਿ सितारों के आगे जहां और भी है, अभी इश्क के इम्तिहान और भी है। ਜਿਨ੍ਹਾਂ ਨੂੰ ਪਤਾ ਕਿ ਸਿਤਾਰਿਆਂ ਤੋਂ ਵੀ ਅੱਗੇ ਮੇਰੀ ਮੰਜ਼ਿਲ ਹੈ, ਉਹ ਫਿਰ ਛੋਟੀ ਮੋਟੀਆਂ ਚੀਜ਼ਾਂ ਦੀ ਫਿਕਰ ਨਹੀਂ ਕਰਦੇ। ਸਮਝਦੇ ਹੋ ਕਿ ਨਹੀਂ? ਇਸ ਲਈ ਜੀਵਨ ਨੂੰ ਸਫਲ ਬਣਾਉਣਾ ਹੈ ਤਾਂ ਫਿਰ ਇਦਾਂ ਦੇ ਝਾੜ ਬੂਝਿਆਂ ਵਿੱਚ ਨਾ ਉਲਝੋ, ਇਦਾਂ ਟੈਨਸ਼ਨਾਂ ਦੇ ਵਿੱਚ ਨਾ ਪਾਓ। ਸਮਝਦੇ ਹੋ ਕਿ ਨਹੀਂ? ਆਪਣੇ ਮਾਲਿਕ ਤੇ ਬੰਦਾ ਯਕੀਨ ਰੱਖੇ, ਮਾਲਿਕ ਤੇ ਬੰਦਾ ਭਰੋਸਾ ਰੱਖੇ। ਤਾਂ ਜਿੱਦਾਂ ਹਜ਼ਰਤ ਅਲੀ ਨੇ ਕਿਹਾ, ਮੁੱਤਕੀ ਪਰਹੇਜ਼ਗਾਰ ਹੀ ਰੱਬ ਦੀਆਂ ਰਹਿਮਤਾਂ ਤੱਕ ਪਹੁੰਚਦਾ ਹੈ। ਔਰ ਪਰਹੇਜ਼ਗਾਰ ਕਿਹਨੂੰ ਕਿਹਾ ਜਾਂਦਾ? ਜੋ ਹਰ ਬੁਰਾਈ ਤੋਂ ਆਪਣੇ ਆਪ ਨੂੰ ਬਚਾ ਕੇ ਚੱਲਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਕਈ ਵਾਰ ਬਾਹਰੋਂ ਫੋਨ ਆਣਗੇ ਜੀ, ਇੱਥੇ ਹਾਲਾਤ ਇਦਾਂ ਦੇ ਹੈ, ਚਾਰੋਂ ਪਾਸੇ ਮੀਟ ਚੱਲਦਾ ਹੈ, ਚਾਰੋਂ ਪਾਸੇ ਸ਼ਰਾਬ ਚੱਲਦੀ ਹੈ, ਚਾਰੋਂ ਪਾਸੇ ਬੁਰਾਈ ਚੱਲਦੀ ਹੈ, ਨੇਕੀ ਨਹੀਂ ਕਰ ਸਕਦੇ। ਇੱਥੇ ਜਦੋਂ ਚਾਰੋਂ ਪਾਸੇ ਬੁਰਾਈ ਹੈ ਤਾਂ ਨੇਕੀ ਕਿੱਦਾਂ ਕਰੀਏ? ਤਾਂ ਅਸੀਂ ਸੋਚੀਦਾ ਹੈ ਕਿ ਜਦੋਂ ਹਜ਼ੂਰ ਮੁਹੰਮਦ ਸਾਹਿਬ ਨੇ ਸ਼ੁਰੂਆਤ ਕੀਤੀ ਸੀ ਤਾਂ ਮੱਕੇ 'ਚ ਚਾਰੋਂ ਪਾਸੇ ਦੁਸ਼ਮਣ ਹੀ ਦੁਸ਼ਮਣ ਸੀ। ਤਾਂ ਉਸ ਲਈ ਹਜ਼ਰਤ ਅਬੂ ਬਕਰ ਨੇ ਤੇ ਕਿਹਾ ਨਹੀਂ ਕਿ ਚਾਰੋਂ ਪਾਸੇ ਦੁਸ਼ਮਣ ਹੀ ਦੁਸ਼ਮਣ ਹੈ, ਚਾਰੋਂ ਪਾਸੇ ਬੁਰਾਈ ਬੁਰਾਈ ਹੈ, ਮੈਂ ਨੇਕੀ ਕਿਉਂ ਕਰਾਂ, ਮੈਂ ਨੇਕੀ ਕਿੱਦਾਂ ਕਰਾਂ? ਦੁੱਖ ਝੱਲ ਲਏ, ਤਕਲੀਫ ਝੱਲ ਲਈ, ਪਰ ਫਿਰ ਵੀ ਪਤਾ ਸੀ ਮੁਰਸ਼ਦ ਦਾ ਮਾਰਗ ਛੱਡਣਾ ਨਹੀਂ ਹੈ। ਹੁਣ ਜਦੋਂ ਕਿਸੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂਆਤ ਕੀਤੀ, ਮਹਾਤਮਾ ਬੁੱਧ ਨੇ ਸ਼ੁਰੂਆਤ ਕੀਤੀ, ਕਿਸੇ ਵੀ ਸੰਤ ਫਕੀਰ ਗੁਰੂ ਰਹਿਬਰ ਨੇ ਸ਼ੁਰੂਆਤ ਕੀਤੀ, ਉਦੋਂ ਉਹਨਾਂ ਨੂੰ ਚਾਰੋਂ ਪਾਸਿਓਂ ਵਿਰੋਧ ਦਾ ਸਾਹਮਣਾ ਕਰਨਾ ਪਿਆ। ਸਮਝਦੇ ਹੋ ਕਿ ਨਹੀਂ? ਪਰ ਫਿਰ ਵੀ ਉਹਨਾਂ ਦੇ ਪਿਆਰੇ ਕਹਿੰਦੇ ਸੀ, ਬੇਸ਼ੱਕ ਚਾਰੋਂ ਪਾਸੇ ਜਿੰਨਾ ਮਰਜ਼ੀ ਵਿਰੋਧ ਹੋਵੇ, ਜਿੰਨੇ ਮਰਜ਼ੀ ਪਾਪ ਹੋਣ, ਪਰ ਜੇ ਹੁਣ ਗੁਰੂ ਨਾਲ ਜੁੜੇ ਆ ਨਾ, ਤਾਂ ਐਸਾ ਬਣ ਕੇ ਦਿਖਾਣਾ ਹੈ ਕਿ ਪਾਪਾਂ ਦੇ ਚਿੱਕੜ ਭਰੇ ਤਲਾਬ ਦੇ ਵਿੱਚ ਅਸੀਂ ਕਮਲ ਬਣ ਕੇ ਨਿਕਲਣਾ ਹੈ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਜਿਹਦੇ ਅੰਦਰ ਸੱਚਾ ਪਿਆਰ ਹੋਵੇ, ਇਹ ਨਹੀਂ ਪਰਵਾਹ ਕਰਦਾ ਮੇਰੇ ਚਾਰੋਂ ਤਰਫ ਕਿੰਨੀ ਬੁਰਾਈ ਹੈ, ਮੇਰੇ ਚਾਰੋਂ ਤਰਫ ਕਿੰਨੇ ਨਸ਼ੇ ਹੈ। ਉਹ ਤਾਂ ਇਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਨਿਕਾਲਦਾ ਹੈ ਕਿ ਜਿਸ ਤਰ੍ਹਾਂ ਚਿੱਕੜ ਦੇ ਅੰਦਰੋਂ ਇਹ ਕਮਲ ਨਿਕਲਦਾ ਹੈ, ਕਿ ਰਹਿੰਦਾ ਚਿੱਕੜ 'ਚ ਹੀ ਹੈ, ਪਰ ਚਿੱਕੜ ਦਾ ਕੋਈ ਵੀ ਅਸਰ ਉਸ ਤੇ ਨਹੀਂ ਹੁੰਦਾ। ਤਾਂ ਜੇ ਹੁਣ ਬੰਦਾ ਕਹੇ ਪਹਿਲਾਂ ਸਾਰੀ ਦੁਨੀਆ ਨੇਕੀ ਕਰੇ, ਫਿਰ ਮੈਂ ਨੇਕੀ ਕਰਨੀ ਹੈ, ਫਿਰ ਤਾਂ ਕਦੀ ਦੁਨੀਆ ਤੇ ਨੇਕੀਆਂ ਹੋਣਗੀਆਂ ਹੀ ਨਹੀਂ, ਕਿਉਂਕਿ ਕਿਸੇ ਨਾ ਕਿਸੇ ਨੂੰ ਤਾਂ ਸ਼ੁਰੂਆਤ ਕਰਨੀ ਪੈਣੀ ਹੈ। ਸਮਝਦੇ ਹੋ ਕਿ ਨਹੀਂ? ਅੰਦਰ ਤੜਫ ਹੋਣੀ ਚਾਹੀਦੀ ਹੈ, ਚਾਹਨਾ ਹੋਣੀ ਚਾਹੀਦੀ ਹੈ ਕਿ ਮੈਂ ਆਪਣੇ ਮਾਲਕ ਦੇ ਹੁਕਮ ਅੰਦਰ ਚੱਲਣਾ ਹੈ, ਮੈਂ ਪਰਹੇਜ਼ਗਾਰ ਬਣਨਾ ਹੈ, ਹਰ ਬੁਰਾਈ ਤੋਂ ਬਚ ਕੇ ਰਹਿਣਾ ਹੈ, ਹਰ ਬੁਰਾਈ ਦਾ ਤਿਆਗ ਕਰਨਾ ਹੈ। ਜੇ ਕਿਸੇ ਬੁਰਾਈ 'ਚ ਮੈਂ ਉਲਝਿਆ ਹੋਇਆ ਹਾਂ ਤਾਂ ਉਹ ਬੁਰਾਈ ਦੇ ਕੰਡੇ ਨੂੰ ਆਪਣੇ ਜੀਵਨ 'ਚੋਂ ਕੱਢਣਾ ਹੈ। ਜਿੱਦਾਂ ਦੱਸਿਆ, ਕੱਪੜਾ ਫਸ ਜਾਵੇ ਨਾ, ਤਾਂ ਬੰਦਾ ਉਹਨੂੰ ਕੱਢ ਕੇ ਅੱਗੇ ਵੱਧਦਾ ਹੈ। ਜੇ ਫਸਿਆ ਹੈ ਤਾਂ ਉਦੋਂ ਤੱਕ ਬੰਦਾ ਉੱਥੇ ਹੀ ਖੜਾ ਰਹਿ ਜਾਂਦਾ ਜਦ ਤੱਕ ਉਹ ਨਿਕਲਦਾ ਨਹੀਂ ਹੈ। ਇਸੇ ਤਰ੍ਹਾਂ ਜੇ ਅਸੀਂ ਵੀ ਬੇਵਿਸ਼ਵਾਸੀ ਦੇ ਕੰਡਿਆਂ 'ਚ ਉਲਝੇ ਹਾਂ ਤਾਂ ਫਿਰ ਮਾਲਕ ਦੀ ਰਹਿਮਤਾਂ ਤੱਕ ਕਿੱਦਾਂ ਪਹੁੰਚਾਂਗੇ? ਜੇ ਅਸੀਂ ਵੀ ਨਫ਼ਰਤ ਦੇ ਕੰਡਿਆਂ 'ਚ ਉਲਝੇ ਹਾਂ ਤਾਂ ਉਹਦੀਆਂ ਰਹਿਮਤਾਂ ਤੱਕ ਕਿੱਦਾਂ ਪਹੁੰਚਾਂਗੇ? ਇਸ ਲਈ ਇੱਕ ਇੱਕ ਕਰਕੇ ਇਹਨਾਂ ਕੰਡਿਆਂ ਨੂੰ ਆਪਣੇ ਆਪ ਤੋਂ ਦੂਰ ਕਰੋ, ਛੁਡਾਓ ਆਪਣੇ ਦਾਮਨ ਨੂੰ। ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਕਿਸੇ ਨੇ ਸਾਨੂੰ ਪੁੱਛਿਆ ਕਿ ਮਾਲਕੋ, ਭਵਿੱਖ ਬਦਲਿਆ ਜਾ ਸਕਦਾ ਹੈ?
ਹੁਣ ਤੁਹਾਨੂੰ ਕੀ ਲੱਗਦਾ, ਭਵਿੱਖ ਬਦਲਿਆ ਜਾ ਸਕਦਾ ਕਿ ਨਹੀਂ? ਜ਼ਰਾ ਹੁਣ ਗੌਰ ਕਰਨਾ, ਭਵਿੱਖ ਇਨਸਾਨ ਦੇ ਹੱਥ 'ਚ ਨਹੀਂ ਹੈ, ਇਸ ਲਈ ਬੰਦਾ ਭਵਿੱਖ ਨਾਲ ਕੁਝ ਨਹੀਂ ਕਰ ਸਕਦਾ। ਸਮਝਦੇ ਹੋ ਕਿ ਨਹੀਂ? ਕਿਉਂਕਿ ਆਉਣ ਵਾਲਾ ਕੱਲ੍ਹ ਬੰਦੇ ਦੇ ਹੱਥ 'ਚ ਹੈ? ਨਹੀਂ, ਭਵਿੱਖ ਬੰਦੇ ਦੇ ਹੱਥ 'ਚ ਨਹੀਂ ਹੈ, ਬੰਦਾ ਕੁਝ ਨਹੀਂ ਕਰ ਸਕਦਾ, ਪਰ ਫਿਰ ਵੀ ਭਵਿੱਖ ਬਦਲਿਆ ਜਾ ਸਕਦਾ ਹੈ। ਉਹ ਕਿਸ ਤਰ੍ਹਾਂ? ਅੱਜ ਤੁਸੀਂ ਆਪਣੀ ਆਦਤ ਨੂੰ ਬਦਲ ਦਿਓ, ਅੱਜ ਤੁਹਾਡੀ ਆਦਤ ਬਦਲ ਜਾਏਗੀ ਤਾਂ ਕੱਲ੍ਹ ਤੁਹਾਡਾ ਭਵਿੱਖ ਆਪਣੇ ਆਪ ਹੀ ਬਦਲ ਜਾਏਗਾ, ਕਿਉਂਕਿ ਆਦਤਾਂ ਤੋਂ ਹੀ ਤੁਹਾਡਾ ਭਵਿੱਖ ਨਿਰਮਾਣ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਤੁਹਾਡੀਆਂ ਆਦਤਾਂ ਨੀਂਵ ਦਾ ਕੰਮ ਕਰਦੀਆਂ ਹੈ, ਔਰ ਜਿੱਦਾਂ ਦੀ ਤੁਸੀਂ ਨੀਂਵ ਰੱਖਣੀ ਹੈ ਨਾ, ਮਕਾਨ ਉਦਾਂ ਦਾ ਹੀ ਬਣਨਾ ਹੈ। ਜੇ ਅੱਜ ਹੀ ਨੀਂਵ ਨੂੰ ਚੇਂਜ ਕਰਦੇ ਹੋ ਤਾਂ ਮਕਾਨ ਦੀ ਤਾਮੀਰ ਵੀ ਬਦਲ ਜਾਏਗੀ, ਨਕਸ਼ਾ ਹੀ ਬਦਲ ਜਾਏਗਾ। ਸਮਝ ਰਹੇ ਹੋ ਸਾਡੀ ਗੱਲ? ਅੱਜ ਬੰਦੇ ਦੀ ਆਦਤ ਹੈ ਨਸ਼ਾ ਕਰਨ ਦੀ, ਜੂਆ ਖੇਡਣ ਦੀ, ਤਾਂ ਉਹਦਾ ਭਵਿੱਖ ਕੀ ਹੋਏਗਾ? ਸੋਚ ਕੇ ਦੇਖੋ, ਉਹਦਾ ਭਵਿੱਖ ਕੀ ਹੋਏਗਾ? ਕੱਲ੍ਹ ਨੂੰ ਸਭ ਕੁਝ ਗਵਾ ਕੇ ਬੈਠਾ ਹੋਏਗਾ, ਸਿਹਤ ਵੀ, ਕਾਰੋਬਾਰ ਵੀ, ਕਿਉਂਕਿ ਆਦਤ ਹੈ ਜੂਆ ਖੇਡਣ ਦੀ, ਨਸ਼ਾ ਕਰਨ ਦੀ। ਪਰ ਜੇ ਹੁਣੇ ਹੀ ਉਹ ਆਪਣੀ ਆਦਤ ਚੇਂਜ ਕਰ ਦੇਵੇ, ਮੈਂ ਨਸ਼ਾ ਛੱਡਿਆ, ਜੂਆ ਛੱਡਿਆ, ਫਿਰ ਉਹਦਾ ਭਵਿੱਖ ਕੀ ਹੋਏਗਾ? ਆਦਤ ਬਦਲਦੀ ਹੈ ਤਾਂ ਭਵਿੱਖ ਬਦਲ ਜਾਂਦਾ ਹੈ। ਅੱਜ ਬੰਦੇ ਨੂੰ ਆਦਤ ਹੈ ਤਲੀਆਂ ਚੀਜ਼ਾਂ ਖਾਣ ਦੀ, ਮੈਂ ਵੀ ਜ਼ਿਆਦਾ ਜਲੇਬੀਆਂ ਖਾ ਲਈਆਂ, ਸਮੋਸੇ ਖਾ ਲਏ, ਭਟੂਰੇ ਖਾ ਲਏ, ਛੋਲੇ ਖਾ ਲਏ, ਉਹਦਾ ਭਵਿੱਖ ਕੀ ਹੋਏਗਾ? ਸੋਚੋ, ਮੋਟਾਪਾ, ਬਿਮਾਰੀਆਂ। ਪਰ ਅੱਜ ਬੰਦਾ ਸੋਚੇ, ਮੈਂ ਤਲੀਆਂ ਚੀਜ਼ਾਂ ਦਾ ਤਿਆਗ ਕਰਦਾ, ਅੱਜ ਤੋਂ ਮੈਂ ਹੈਲਦੀ ਚੀਜ਼ਾਂ ਖਾਣੀਆਂ ਹੈ, ਅੱਜ ਤੋਂ ਮੈਂ ਐਕਸਰਸਾਈਜ਼ ਕਰਨੀ ਹੈ, ਉਹਦਾ ਭਵਿੱਖ ਕੀ ਹੋਏਗਾ? ਤੰਦਰੁਸਤੀ ਭਰਿਆ ਜੀਵਨ। ਯਾਨੀ ਭਵਿੱਖ ਬਦਲ ਸਕਦਾ ਹੈ ਅਗਰ ਅੱਜ ਅਸੀਂ ਆਪਣੀਆਂ ਆਦਤਾਂ ਬਦਲ ਲਈਏ। ਸਮਝ ਆ ਰਹੀ ਹੈ ਸਾਡੀ ਗੱਲ? ਬੰਦੇ ਨੂੰ ਲੱਗਦਾ ਮੇਰਾ ਕੱਲ੍ਹ ਦੁੱਖ ਭਰਿਆ ਹੋਏਗਾ, ਤਾਂ ਦੁੱਖ ਭਰਿਆ ਕੱਲ੍ਹ ਉਹਦਾ ਹੀ ਹੋ ਸਕਦਾ ਜਿਹੜਾ ਅੱਜ ਰੱਬ ਤੇ ਵਿਸ਼ਵਾਸ ਨਹੀਂ ਕਰਦਾ, ਜਿਹੜਾ ਅੱਜ ਮਾਲਕ ਦੀਆਂ ਰਹਿਮਤਾਂ ਤੇ ਵਿਸ਼ਵਾਸ ਨਹੀਂ ਕਰਦਾ। ਜੇ ਅੱਜ ਉਹਦੇ ਜੀਵਨ 'ਚ ਦੁੱਖ ਹੈ, ਅੱਜ ਉਹਦੇ ਜੀਵਨ 'ਚ ਪਰੇਸ਼ਾਨੀ ਹੈ, ਤਾਂ ਉਹਦੀ ਆਦਤ ਪੱਕੀ ਹੋਏਗੀ ਕਿ ਉਹਨੂੰ ਰੱਬ ਤੇ ਯਕੀਨ ਘੱਟ ਹੋਏਗਾ, ਤਾਂ ਤਕਲੀਫਾਂ ਦੁੱਖਾਂ ਵੱਲ ਧਿਆਨ ਉਹਦਾ ਜ਼ਿਆਦਾ ਹੋਏਗਾ। ਤਾਂ ਅੱਜ ਹੀ ਜੇ ਆਪਣੀ ਆਦਤ ਬਦਲ ਦੇਵੇ ਕਿ ਮੈਨੂੰ ਆਪਣੇ ਮਾਲਿਕ ਤੇ ਯਕੀਨ ਹੈ, ਆਪਣੇ ਰੱਬ ਦੀ ਰਹਿਮਤ ਤੇ ਯਕੀਨ ਹੈ, ਤਾਂ ਤੁਸੀਂ ਦੇਖੋ, ਜਿਹਨੇ ਅੱਜ ਆਪਣੇ ਅੰਦਰ ਯਕੀਨ ਦੀ ਆਦਤ ਬਣਾ ਲਈ, ਵਿਸ਼ਵਾਸ ਦੀ ਆਦਤ ਬਣਾ ਲਈ, ਆਪਣੇ ਮਾਲਿਕ ਨਾਲ ਪ੍ਰੇਮ ਕਰਨ ਦੀ ਆਦਤ ਬਣਾ ਲਈ, ਉਹਦਾ ਭਵਿੱਖ ਬਦਲ ਜਾਏਗਾ। ਸਮਝ ਰਹੇ ਹੋ ਸਾਡੀ ਗੱਲ? ਇਸ ਲਈ ਤੁਸੀਂ ਆਪਣੇ ਭਵਿੱਖ ਨੂੰ, ਆਪਣੀ ਆਦਤ ਨੂੰ ਅੱਜ ਚੇਂਜ ਕਰਕੇ ਬਦਲ ਸਕਦੇ ਹੋ। ਜੇ ਸੋਚੋ, ਗੱਲ ਸਹੀ ਹੈ ਕਿ ਨਹੀਂ? ਕਿਉਂਕਿ ਕੁਝ ਚੀਜ਼ਾਂ ਵਿਚਾਰ ਕਰਿਆ ਕਰੋ। ਅੱਜ ਤੁਸੀਂ ਜੈਸਾ ਖਾਓਗੇ ਨਾ, ਵੈਸਾ ਕੱਲ੍ਹ ਨੂੰ ਰਿਜ਼ਲਟ ਵੀ ਮਿਲਣਾ ਸ਼ੁਰੂ ਹੋ ਜਾਣਾ। ਬੋਲੋ, ਸਮਝਦੇ ਹੋ ਕਿ ਨਹੀਂ? ਦੁੱਧ ਪੀਓਗੇ ਤਾਂ ਉਦਾਂ ਦਾ ਰਿਜ਼ਲਟ ਆਣਾ ਹੈ, ਸ਼ਰਾਬ ਪੀਓਗੇ, ਭੰਗ ਅਫੀਮ ਪੀਓਗੇ ਤਾਂ ਉਦਾਂ ਦਾ ਨਸ਼ਾ, ਉਦਾਂ ਰਿਜ਼ਲਟ ਆਣਾ ਹੈ, ਜੂਸ ਪੀਓਗੇ ਉਦਾਂ ਦਾ ਰਿਜ਼ਲਟ ਆਣਾ ਹੈ। ਯਾਨੀ ਜੋ ਤੁਸੀਂ ਅੱਜ ਆਦਤ ਬਣਾ ਲੈਂਦੇ ਹੋ, ਕਈ ਕਹਿੰਦੇ ਮੈਨੂੰ ਸ਼ਰਾਬ ਪੀਣ ਦੀ ਆਦਤ ਹੈ, ਮੈਨੂੰ ਬੀੜੀ ਪੀਣ ਦੀ ਆਦਤ ਹੈ, ਸਿਗਰਟ ਪੀਣ ਦੀ ਆਦਤ ਹੈ, ਤਾਂ ਉਹਨਾਂ ਦਾ ਭਵਿੱਖ ਕੀ ਹੋਏਗਾ? ਗੁਰਦੇ ਖਰਾਬ, ਕੈਂਸਰ। ਤਾਂ ਕੋਈ ਕਹਿੰਦਾ ਹੈ ਕਿ ਮੈਨੂੰ ਐਕਸਰਸਾਈਜ਼ ਕਰਨ ਦੀ ਆਦਤ ਹੈ, ਮੈਨੂੰ ਹੈਲਦੀ ਭੋਜਨ ਕਰਨ ਦੀ ਆਦਤ ਹੈ, ਉਹਦਾ ਭਵਿੱਖ ਕੀ ਹੋਏਗਾ? ਆਉਣ ਵਾਲਾ ਸਮਾਂ ਸਿਹਤ ਭਰਿਆ ਹੋਏਗਾ, ਅੱਛਾ ਹੋਏਗਾ।
ਸਮਝ ਰਹੇ ਹੋ ਸਾਡੀ ਗੱਲ? ਅਗਰ ਤੁਸੀਂ ਬੁਰਾਈ ਦੀ ਆਦਤ ਬਣਾਉਂਦੇ ਹੋ ਤਾਂ ਸਮਝ ਲਓ ਤੁਹਾਡਾ ਭਵਿੱਖ ਬੁਰਾ ਹੋਏਗਾ। ਤਾਂ ਅਗਰ ਤੁਸੀਂ ਅੱਛਾਈ ਦੀ ਆਦਤ ਬਣਾਉਂਦੇ ਹੋ ਕਿ ਅੱਜ ਮੈਂ ਸਿਮਰਨ ਕਰਦਾ ਹਾਂ, ਆਪਣੇ ਮਾਲਿਕ ਦਾ ਧਿਆਨ ਕਰਦਾ ਹਾਂ, ਆਪਣੇ ਮਾਲਿਕ ਦੀ ਬੰਦਗੀ ਕਰਦਾ ਹਾਂ, ਤਾਂ ਬੰਦਗੀ ਕਰਨ ਵਾਲੇ, ਆਪਣੇ ਮਾਲਿਕ ਤੇ ਵਿਸ਼ਵਾਸ ਰੱਖਣ ਵਾਲਿਆਂ ਦਾ ਭਵਿੱਖ ਖੁਸ਼ੀਆਂ ਭਰਿਆ ਹੀ ਹੋਏਗਾ। ਇਹ ਲਿਖ ਕੇ ਲੈ ਲਓ ਸਾਡੇ ਕੋਲੋਂ, ਕਿਉਂਕਿ ਅੱਜ ਤੱਕ ਇਤਿਹਾਸ ਵਿੱਚ ਅਸੀਂ ਤਾਂ ਅੱਜ ਤੱਕ ਕਿਤੇ ਪੜ੍ਹਿਆ ਨਹੀਂ। ਤੁਸੀਂ ਖੋਜ ਕਰਕੇ ਦੇਖ ਲਿਓ ਕਿ ਨਫ਼ਰਤ ਨਾਲ, ਨਿੰਦਿਆ ਨਾਲ, ਬੁਰਾਈ ਕਰਨ ਨਾਲ ਕਿਸੇ ਦੇ ਜੀਵਨ 'ਚ ਤਰੱਕੀ ਹੋਈ ਹੋਵੇ, ਖੁਸ਼ੀਆਂ ਹੋਈਆਂ ਹੋਣ, ਕਿਸੇ ਦਾ ਜੀਵਨ ਸਫਲ ਹੋਇਆ ਹੋਵੇ। ਜਿਹਨੂੰ ਵੀ ਸਫਲਤਾ ਮਿਲੀ ਹੈ, ਸ਼ਾਂਤੀ ਮਿਲੀ ਹੈ, ਖੁਸ਼ੀ ਮਿਲੀ ਹੈ ਨਾ, ਸਿਮਰਨ ਕਰਕੇ, ਧਿਆਨ ਨਾਲ ਜੁੜ ਕੇ, ਅੱਛਾਈ ਕਰਕੇ ਹੀ ਉਹਨੂੰ ਕਾਮਯਾਬੀ ਮਿਲੀ ਹੈ। ਨਹੀਂ ਤਾਂ ਜਿਨ੍ਹਾਂ ਨੇ ਬੁਰਾਈ ਕੀਤੀ, ਚਾਹੇ ਬਾਦਸ਼ਾਹ ਸੀ, ਉਹਨਾਂ ਦਾ ਅੰਤ ਹੋ ਗਿਆ। ਔਰ ਇਦਾਂ ਅੰਤ ਹੋਇਆ ਕਿ ਅੱਜ ਦੁਨੀਆ ਪੜ੍ਹਦੀ ਹੈ ਉਹਨਾਂ ਦੇ ਜੀਵਨ ਬਾਰੇ। ਤਾਂ ਜਿਨ੍ਹਾਂ ਨੇ ਸਿਮਰਨ ਕੀਤਾ, ਉਹਨਾਂ ਦਾ ਨਾਮ ਅੱਜ ਇਦਾਂ ਗੂੰਜਦਾ ਹੈ ਕਿ ਅੱਜ ਦੁਨੀਆ ਉਹਨਾਂ ਦੀ ਜੈ ਜੈਕਾਰ ਕਰਦੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਅੱਛੀ ਆਦਤ ਬਣਾਓ, ਅੱਛੀ ਆਦਤ, ਆਪਣੇ ਮਾਲਿਕ ਤੇ ਵਿਸ਼ਵਾਸ ਦੀ ਆਦਤ, ਆਪਣੇ ਮਾਲਿਕ ਦੀ ਬੰਦਗੀ ਦੀ ਆਦਤ, ਆਪਣੇ ਮਾਲਿਕ ਤੇ ਯਕੀਨ ਦੀ ਆਦਤ ਤੁਹਾਡੇ ਜੀਵਨ ਨੂੰ ਖੁਸ਼ਹਾਲ ਬਣਾ ਦੇਗੀ, ਤੁਹਾਡੇ ਜੀਵਨ ਚੋਂ ਸਾਰੇ ਡਰ, ਸਾਰੀਆਂ ਚਿੰਤਾਵਾਂ ਦੂਰ ਕਰ ਦੇਗੀ। ਇਹ ਯਾਦ ਰੱਖਣਾ ਤੁਸੀਂ ਕਿ ਆਪਣੇ ਅੰਦਰ ਵਿਸ਼ਵਾਸ ਪੈਦਾ ਕਰੋ, ਯਕੀਨ ਪੈਦਾ ਕਰੋ ਔਰ ਪਰਹੇਜ਼ਗਾਰ ਬਣੋ ਤੁਸੀਂ ਵੀ, ਫਿਰ ਤੁਹਾਨੂੰ ਰੱਬ ਦੀਆਂ ਰਹਿਮਤਾਂ ਮਿਲਣਗੀਆਂ। ਪਰਹੇਜ਼ ਕਰਨਾ ਨੈਗੇਟਿਵਿਟੀ ਤੋਂ, ਕਿ ਮੈਂ ਬੁਰਾ ਨਹੀਂ ਸੋਚਣਾ। ਬੋਲੋ, ਸਮਝਦੇ ਹੋ ਕਿ ਨਹੀਂ? ਬੁਰਾ ਸੋਚਣ ਦਾ ਮਤਲਬ ਹਾਏ ਮੇਰਾ ਆਹ ਬੁਰਾ ਨਾ ਹੋ ਜਾਵੇ। ਜਿੱਦਾਂ ਹੁਣ ਫਰਜ਼ ਕਰੋ ਬੰਦਾ ਬੈਠਾ ਬੈਠਾ, ਹਾਏ ਦੁਨੀਆ ਤੇ ਕਰੋਨਾ ਨਾ ਹੋ ਜਾਵੇ ਮੈਨੂੰ ਕਿਤੇ, ਬੜਾ ਦੁਨੀਆ ਤੇ ਕਰੋਨਾ ਦਾ ਰੌਲਾ, ਮੈਨੂੰ ਨਾ ਹੋ ਜਾਵੇ, ਨੈਗੇਟਿਵਿਟੀ ਹੈ। ਬਲਕਿ ਕੀ ਸੋਚੋ, ਉਹ ਮੇਰਾ ਮਾਲਿਕ ਮੇਰੇ ਨਾਲ ਹੈ, ਕੋਈ ਬੁਰੀ ਚੀਜ਼ ਮੇਰੇ ਲਾਗੇ। ਜਿੱਦਾਂ ਹੀ ਦੱਸੀਦਾ ਨਾ, I am son of the God, no evil can touch me. ਮੈਂ ਈਸ਼ਵਰ ਦਾ ਬੇਟਾ ਹਾਂ, ਮੈਂ ਪਰਮਾਤਮਾ ਦਾ ਬੇਟਾ ਹਾਂ, ਕੋਈ ਬੁਰੀ ਚੀਜ਼ ਮੇਰੇ ਲਾਗੇ ਨਹੀਂ ਆ ਸਕਦੀ। ਕਿਹਦੇ ਬੱਚੇ ਹੋ ਤੁਸੀਂ? ਕਿਹਨੇ ਬਣਾਇਆ ਤੁਹਾਨੂੰ? ਰੱਬ ਦੇ ਹੋ ਕਿ ਨਹੀਂ? ਜਰਾ ਗੌਰ ਕਰੋ, ਪਰਮਾਤਮਾ ਦੇ ਬੱਚੇ ਹੋ ਤੁਸੀਂ। ਈਸ਼ਵਰ ਨੇ, ਉਸ ਮਾਲਿਕ ਨੇ ਤੁਹਾਨੂੰ ਪੈਦਾ ਕੀਤਾ ਹੈ, ਉਹਦੀ ਸ਼ਕਤੀ ਹੈ ਤੁਹਾਡੇ ਅੰਦਰ। ਤਾਂ ਜੇ ਉਹਦੀ ਸ਼ਕਤੀ ਤੁਹਾਡੇ ਅੰਦਰ ਹੈ ਤਾਂ ਫਿਰ ਕੋਈ ਬੁਰੀ ਚੀਜ਼ ਤੁਹਾਨੂੰ ਛੂ ਨਹੀਂ ਸਕਦੀ, ਅਗਰ ਤੁਹਾਨੂੰ ਆਪਣੀ ਉਹ ਤਾਕਤ ਤੇ ਆਪਣੇ ਰੱਬ ਤੇ ਵਿਸ਼ਵਾਸ ਹੈ। ਪਰ ਬੰਦਾ ਮਾੜੀਆਂ ਮਾੜੀਆਂ ਚੀਜ਼ਾਂ ਤੋਂ ਡਰ ਜਾਂਦਾ ਹੈ। ਔਰ ਅਸੀਂ ਜਿੱਦਾਂ ਪਹਿਲਾਂ ਦੱਸਿਆ, ਜਿੱਦੇ ਡਰ ਅੰਦਰ ਆਂਦਾ ਹੈ ਤਾਂ ਡਰ ਦਾ ਵਾਲਾ ਬੰਦਾ ਹੀ ਮਰਦਾ ਹੈ। ਇੱਥੇ ਇੱਕ ਗੱਲ ਦੱਸੀ ਦੀ ਹੈ, ਅਸੀਂ ਇੱਕ ਨਿਊਜ਼ਪੇਪਰ 'ਚ ਪੜ੍ਹਿਆ ਅਸੀਂ, ਤਕਰੀਬਨ 2.5-3 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਪੜ੍ਹ ਰਹੇ ਸੀ ਨਿਊਜ਼ਪੇਪਰ ਤੋਂ ਉਹ 'ਚ ਆਇਆ ਕਿ ਇੱਕ ਆਦਮੀ ਦੀ ਸੱਪ ਨੇ ਜਾਨ ਲੈ ਲਈ। ਹੈਡਿੰਗ ਕਰਕੇ ਲਿਖਿਆ ਸੀ, ਸੱਪ ਦੇ ਕਾਰਨ ਆਦਮੀ ਦੀ ਮੌਤ। ਅਸੀਂ ਕਿਹਾ ਪੜ੍ਹ ਕੇ ਦੇਖੀਏ ਸੱਪ ਨੇ ਕਿੱਦਾਂ ਆਦਮੀ ਦੀ ਜਾਨ ਲਈ। ਤਾਂ ਕੀ ਪੜ੍ਹਿਆ ਖਬਰ ਕਿ ਬੰਦਾ ਕੁਰਸੀ ਤੇ ਬੈਠਾ ਹੋਇਆ ਸੀ, 60-65 ਸਾਲ ਦੀ ਉਹਦੀ ਉਮਰ ਸੀ ਤਕਰੀਬਨ, ਤਾਂ ਉਹਦੇ ਘਰ 'ਚ ਨਾ ਕਾਲਾ ਸੱਪ ਆ ਗਿਆ। ਜਦੋਂ ਕਾਲਾ ਸੱਪ ਆਇਆ, ਉਹਨੇ ਸਾਹਮਣੇ ਦੇਖਿਆ ਘਰ 'ਚ ਵੜਦੇ ਨੂੰ, ਤਾਂ ਸੱਪ ਨੂੰ ਦੇਖ ਕੇ ਹੀ ਉਹ ਇੰਨਾ ਡਰ ਗਿਆ, ਉਹਦਾ ਸਰੀਰ ਕੰਬਣ ਲੱਗ ਗਿਆ ਔਰ ਉਹਨੂੰ ਹਾਰਟ ਅਟੈਕ ਹੋ ਗਿਆ।
ਸੱਚੀ ਗੱਲ ਦੱਸ ਰਿਹਾ ਤੁਹਾਨੂੰ, ਨਿਊਜ਼ਪੇਪਰ ਤੇ ਆਈ ਸੀ। ਹੁਣ ਲਿਖਿਆ ਹੋਇਆ ਕਿ ਸੱਪ ਨੇ ਬੰਦੇ ਦੀ ਜਾਨ ਲੈ ਲਈ। ਜਦੋਂ ਇਹ ਪੜ੍ਹਿਆ ਸੀਗਾ, ਕਮਾਲ ਦੀ ਗੱਲ ਹੈ, ਨਾ ਸੱਪ ਨੇ ਡੰਗ ਮਾਰਿਆ, ਨਾ ਸੱਪ ਉਹਦੇ ਸਰੀਰ ਤੇ ਚੜ੍ਹਿਆ, ਸੱਪ ਤਾਂ ਵਿਚਾਰਾ ਸਾਹਮਣੇ ਨਿਕਲ ਗਿਆ। ਤਾਂ ਲਿਖਿਆ ਹੈ ਕਿ ਸੱਪ ਨੇ ਜਾਨ ਲੈ ਲਈ। ਇਹਨਾਂ ਨੂੰ ਲਿਖਣਾ ਚਾਹੀਦਾ ਸੀ ਕਿ ਬੰਦੇ ਦੇ ਡਰ ਨੇ ਬੰਦੇ ਦੀ ਜਾਨ ਲੈ ਲਈ, ਸੱਪ ਨੇ ਤਾਂ ਕੀਤਾ ਹੀ ਕੁਝ ਨਹੀਂ। ਹੁਣ ਸਮਝਦੇ ਹੋ ਕਿ ਨਹੀਂ? ਹੁਣ ਤੁਹਾਡੇ ਸਾਹਮਣੇ ਦੀ ਬਿੱਲੀ ਲੰਘ ਜਾਵੇ, ਤੁਸੀਂ ਬਿੱਲੀ ਤੋਂ ਡਰਦੇ ਆ, ਇੱਥੇ ਦਿਲ ਫੜ ਕੇ ਮਰ ਜਾਵੋ, ਤਾਂ ਕਹਿਣਾ ਬਿੱਲੀ ਨੇ ਜਾਨ ਲੈ ਲਈ। ਉਹ ਬਿੱਲੀ ਤਾਂ ਵਿਚਾਰੇ ਆਪਣੇ ਕੰਮ ਜਾ ਰਹੇ ਸੀ, ਮਰੇ ਤਾਂ ਤੁਸੀਂ ਆਪਣੇ ਡਰ ਨਾਲ। ਤਾਂ ਜੇ ਕੋਈ ਸਪੇਰਾ ਹੁੰਦਾ ਤਾਂ ਸਪੇਰੇ ਨੇ ਤਾਂ ਫਟਾਫਟ ਸੱਪ ਨੂੰ ਜਾ ਕੇ ਬੰਦ ਕਰਕੇ ਪਟਾਰੇ 'ਚ ਰੱਖਣਾ ਸੀ, ਲੈ ਵੀ ਮੇਰੀ ਕਮਾਈ ਹੋ ਗਈ, ਹੁਣ ਮੈਂ ਇਹਨੂੰ ਵੇਚ ਕੇ ਪੈਸੇ ਕਮਾਊਂਗਾ। ਹੁਣ ਜਿਹੜੇ ਸੱਪ ਨੂੰ ਦੇਖ ਕੇ ਬੰਦਾ ਡਰ ਕੇ ਮਰ ਗਿਆ, ਹੁਣ ਉਹ ਸੱਪ ਨੇ ਉਹਦੀ ਜਾਨ ਲਈ। ਸੱਪ ਤਾਂ ਤਾਂ ਜਾਨ ਲੈਂਦਾ ਜੇ ਸੱਪ ਨੂੰ ਡੰਗਦਾ, ਉਹਦੇ ਅੰਦਰ ਉਹਦਾ ਜ਼ਹਿਰ ਜਾਂਦਾ, ਫਿਰ ਕਹਿੰਦੇ ਕਿ ਲੈ ਵੀ ਸੱਪ ਨੇ ਡੰਗ ਮਾਰਿਆ, ਉਹਦੇ ਜ਼ਹਿਰ ਨੇ ਬੰਦੇ ਨੂੰ ਮਾਰਿਆ। ਸੱਪ ਤਾਂ ਵਿਚਾਰਾ ਆਪਣੇ ਮਸਤੀ ਤੁਰਿਆ ਹੋਇਆ ਸੀ, ਦੇਖਿਆ ਵੀ ਨਹੀਂ ਹੋਣਾ ਬੰਦੇ ਵੱਲ ਨੂੰ, ਬੰਦਾ ਦੇਖ ਕੇ ਹੀ ਮਰ ਗਿਆ। ਇਹਨੂੰ ਕਹਿੰਦੇ ਜੋ ਡਰ ਗਿਆ। ਹੁਣ ਅੱਜ ਉਹੀ ਗੱਲ ਹੈ, ਸਾਹਮਣੇ ਤੇ ਕੋਈ ਐਂਬੂਲੈਂਸ ਵੀ ਲੰਘ ਜਾਂਦੀ ਹੈ ਨਾ, ਹਾਏ ਉਹ ਕਰੋਨਾ ਵਾਲਾ ਗਿਆ, ਮੈਨੂੰ ਨਾ ਹੋ ਜਾਵੇ ਕਿਤੇ। ਸਮਝ ਰਹੇ ਹੋ ਕਿ ਨਹੀਂ? ਅੱਜ ਕੀ ਹੈ, ਬੇਸ਼ੱਕ ਉਹ ਰੱਸੀ ਹੈ, ਪਰ ਉਹਨੂੰ ਸੱਪ ਸਮਝ ਕੇ ਅਸੀਂ ਇੰਨਾ ਡਰ ਜਾਂਦੇ ਹਾਂ, ਉਹ ਡਰ ਹੀ ਸਾਡੀ ਜਾਨ ਲੈ ਲੈਂਦਾ ਹੈ। ਤਾਂ ਦੋਸ਼ ਕਿਹਨੂੰ ਦਿੰਦੇ ਆ? ਆ ਕਰੋਨਾ ਨੇ ਕਿੰਨੇ ਬੰਦੇ ਮਾਰਤੇ। ਜ਼ਰਾ ਸਮਝੋ, ਇੱਥੇ ਕੀ ਹੈ? ਡਰ। ਤਾਂ ਜਿਹੜੇ ਸਟਰੋਂਗ ਹੈ ਨਾ, ਆਪਣੇ ਮਾਲਿਕ ਤੇ ਵਿਸ਼ਵਾਸ ਕਰਨ ਵਾਲੇ ਹੈ, ਯਕੀਨ ਕਰਨ ਵਾਲੇ, ਅੰਦਰੋਂ ਮਜ਼ਬੂਤ ਹੈ, ਤਾਂ ਅੰਦਰੋਂ ਜਿਹੜੇ ਸਟਰੋਂਗ ਹੈ, ਮਜ਼ਬੂਤ ਹੈ, ਉਹ ਡਰਦੇ ਨਹੀਂ। ਉਹ ਕਹਿੰਦੇ ਜਦੋਂ ਮੌਤ ਆਏਗੀ ਦੇਖੀ ਜਾਏਗੀ, ਮਰਨਾ ਤਾਂ ਇੱਕ ਦਿਨ ਹੈ, ਪਰ ਮਰਨ ਤੋਂ ਪਹਿਲਾਂ ਡਰਨਾ ਕੀ, ਚਿੰਤਾ ਕੀ ਕਰਨੀ? ਔਰ ਜਿਹੜਾ ਨਿਡਰ ਰਹਿੰਦਾ, ਫਿਰ ਮੌਤ ਜਲਦੀ ਲਾਗੇ ਵੀ ਨਹੀਂ ਆਉਂਦੀ ਉਹਦੇ।